ਨਿੱਤ ਦੀ ਸਾਡੀ ਵੀ ਡਿਊਟੀ ਬਣ ਗਈ ਆ ਵੀ ਕੰਮ ਤੇ ਤੇ ਜਾਣਾ ਹੀ ਜਾਣਾ, ਕੰਮ ਤੇ ਜਾਣ ਤੋਂ ਪਹਿਲਾਂ ਗੱਲਾਂ ਬਾਤਾਂ ਮਾਰਨੀਆਂ, ਹਨਾ।
ਗੱਲਾਂ ਬਾਤਾਂ ਮਾਰਨ ਦਾ ਇੱਕ ਸਾਨੂੰ ਕੰਮ ਆ,
ਇਹ ਵੀ ਇੱਕ ਇਹ ਵੀ ਇੱਕ ਕਹਿੰਦੇ ਵੀ ਇਹਦਾ ਡਿਊਟੀ ਕਹਿ ਲਓ ਜਾਂ ਇੱਕ ਮੈਂ ਕਹਿੰਦਾ ਚਸਕਾ ਜਿਹਾ ਵੀ ਪੈ ਜਾਂਦਾ ਨਾ, ਹਨਾ, ਆਦਤ ਜੀ ਬਣ ਜਾਂਦੀ ਆ ਵੀ ਬੰਦੇ ਨੇ ਗੱਲਾਂ ਬਾਤਾਂ ਕਰਨੀਆਂ ਕੰਮ ਤੇ ਜਾਣ ਤੋਂ ਪਹਿਲਾਂ, ਵੀ ਕੋਈ ਗੱਲ ਦਿਮਾਗ ਦੇ ਵਿੱਚ ਆਪਣੇ ਘੁੰਮ ਰਹੀ ਹੁੰਦੀ ਆ ਤੇ ਹੁੰਦਾ ਆ ਵੀ ਸਾਂਝੀ ਕਰ ਲਈ ਹੈ ਨਾ।
ਆਦਤ ਬਣ ਗਈ। ਹੂੰ ਹਾਂ
ਵੀ ਇੱਕ ਚੀਜ਼ ਹੋਰ ਵੀ ਇਹਦੇ ਨਾਲ ਬੰਦੇ ਦਾ ਐਕਸਪੀਰੀਅੰਸ ਵੀ ਵੱਧਦਾ, ਹਨਾ।
ਹਾਂ, ਤਾਂ ਹੀ ਮੇਰੀ ਸਹੇਲੀ ਮੈਨੂੰ ਕਹਿੰਦੀ ਕਹਿੰਦੀ ਆਉਣ ਲੱਗੇ ਵੀਡੀਓ ਬਣਾ ਕੇ ਆਉਣੀ ਹੁੰਦੀ। ਮੈਂ ਕਿਹਾ ਹਾਂ। ਮੈਂ ਕਿਹਾ ਵੀਡੀਓ ਬਣਾ ਕੇ, ਮੈਂ ਕਿਹਾ ਸਾਰਾ ਟਾਈਮ ਟੇਬਲ ਸੈੱਟ ਕਰਕੇ ਰੱਖਿਆ ਹੁੰਦਾ, ਕਿਹੜੇ ਕਿੰਨੇ ਵਜੇ ਉੱਠਣਾ ਆ ਤੇ ਕਿਹੜਾ ਕਿਹੜਾ ਕੰਮ ਕਰਕੇ ਜਾਣਾ ਆ ਤੇ ਕਿਹੜੇ ਕਿਹੜੇ ਤੱਕ ਕੰਮ ਨੂੰ ਕਿੰਨਾ ਟਾਈਮ ਲੱਗਦਾ।
ਹਾਂ, ਤੇ ਚਾਹੀਦਾ ਵੀ ਇਦਾਂ ਹੀ ਆ, ਟਾਈਮਿੰਗ ਜੇ ਤੁਹਾਡੀ ਸਹੀ ਆ ਤੇ ਸਾਰਾ ਕੁਝ ਵਧੀਆ ਚੱਲਦਾ ਆ।
ਹਾਂ,
ਤੇ ਉਹੀ ਗੱਲ ਕਰਦੇ ਵੀ ਕੀ ਗੱਲ ਕਰਦੇ,
ਉਹ ਹੀ ਵੀ ਟਾਈਮਿੰਗ ਸੈੱਟ ਕੀਤੀ ਹੋਈ ਤੇ ਗੱਲ ਕਰਨ ਦੀ ਰੂਟੀਨ ਬਣੀ ਹੋਈ ਆ,
ਚੇਤਾ ਭੁੱਲ ਗਿਆ, ਦੇਖ ਲਓ ਗੱਲ ਕਰਦੇ ਕਰਦੇ। ਹਾਂ, ਵੀ ਇਹ ਇੱਕ ਬੰਦੇ ਦੀ ਆਦਤ ਜੀ ਬਣ ਜਾਂਦੀ ਆ, ਹਨਾ। ਵੀ ਹੁਣ ਆਪਾਂ ਸਿਸਟਮ ਇਦਾਂ ਦਾ ਕਰ ਲਿਆ ਵੀ ਕੰਮ ਤੋਂ ਚੱਲੇ ਆ ਜਾਂ ਕੰਮ ਤੋਂ ਆ ਗਏ ਆ, ਜਦੋਂ ਸਾਡੇ ਕੋਲ ਟਾਈਮ ਹੋਇਆ ਵੀਡੀਓ ਸ਼ੂਟ ਕਰ ਲੈਣੀ।
ਕਿਉਂਕਿ ਟਾਈਮ ਏਦਾਂ ਕੁ ਦਾ ਹੀ ਹੁੰਦਾ ਆ।
ਟਾਈਮ ਹੁੰਦਾ ਇੰਨਾ ਕੀ ਆ, ਕਈਆਂ ਨੂੰ ਇਹ ਲੱਗਦਾ ਰਹਿੰਦਾ ਵੀ ਖਨੀ ਇਹ ਵਿਹਲਾ ਆ, ਇਹ ਇਕੱਲੀ ਕੰਮ ਤੇ ਜਾਂਦੀ ਆ।
ਹਾਂ, ਬਸ ਮੈਂ ਹੀ ਕੰਮ ਕਰਦੀ,
ਇਹ ਮੈਂ ਅੱਗੇ ਵੀ ਇੱਕ ਦੋ ਵਾਰੀ ਦੱਸ ਹਟਿਆ, ਇੱਥੇ ਨਹੀਂ ਸਰਦਾ ਕੰਮਾਂ ਤੋਂ ਬਿਨਾਂ, ਕੰਮ ਕਰਨੇ ਪੈਂਦੇ ਸਾਰਿਆਂ ਨੂੰ।
ਮੇਰੇ ਮੋਢਿਆਂ ਤੇ ਬੋਝ ਆ ਸਾਰੇ ਘਰ ਦਾ, ਸਾਰਾ ਘਰ ਮੈਂ ਹੀ ਥੰਮਿਆ।
ਤੇ ਇਹ ਬਹੁਤ ਬਹੁਤ ਕੰਮ ਕਰਦੀ ਆ। ਤੇ ਇਹ ਹਾਂ ਸੱਚ ਇੱਕ ਹੋਰ ਗੱਲ ਆ, ਪਿਛਲੀ ਵੀਡੀਓ ਤੇ ਕਮੈਂਟ ਸੀਗਾ, ਕਹਿੰਦੇ ਵੀ ਆਪਦੀ ਸਿਹਤ ਦਾ ਵੀ ਧਿਆਨ ਰੱਖਿਆ ਕਰ, ਮਾੜੀ ਹੋਈ ਜਾਂਦੀ ਆ।
ਮੈਂ ਬਹੁਤ ਕੰਮ ਕਰਦੀ ਹੂੰ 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 ਮੈਂ ਸ਼ੁਰੂ ਤੋਂ ਹੀ ਇਦਾਂ ਦੀ ਸੀਗੀ,
ਉਦਾਂ ਵਿੱਚ ਵਿੱਚ ਕਈ ਵਾਰੀ ਜਦੋਂ ਵਿਹਲੀ ਹੁੰਦੀ ਆ ਫੇਰ ਥੋੜਾ ਜਿਹਾ ਸਿਹਤ ਨੂੰ ਫਰਕ ਪੈ ਜਾਂਦਾ ਆ।
ਉਦੋਂ ਸਿਹਤ ਨੂੰ ਫਰਕ ਪੈ ਜਾਂਦਾ ਆ। ਤੇ ਫਿਰ ਕੰਮ ਤੇ ਟਾਈਮ ਨਾਲ ਹੀ ਖਾ ਹੋਣਾ, ਘਰੇ ਬੰਦਾ ਸਾਰਾ ਦਿਨ ਜਦੋਂ ਉੱਠਦਾ ਬਹਿੰਦਾ ਖਾ ਲੈਂਦਾ ਆ, ਇਹ ਫਰਕ ਪੈਂਦਾ।
ਹਾਂ,
ਖਾਈਦਾ ਤੇ ਚੰਗਾ ਹੀ ਆ, ਵਧੀਆ ਖਾਈਦਾ ਆ, ਪਰ ਖਾਈਦਾ ਟਾਈਮ ਦੇ ਨਾਲ ਆ, ਇਹ ਚੱਕਰ ਜ਼ਰੂਰ ਪੈਂਦਾ।
ਇਦਾਂ ਹੋ ਜਾਂਦੀ ਹੈ ਵੀ ਜਦੋਂ ਆਪਾਂ ਬਾਝਵਾਂ ਕੰਮ ਕਰਦੇ ਨਾ, ਕਿਸੇ ਦੇ ਅੰਡਰ ਕੰਮ ਕਰਦੇ ਆ, ਮਾੜਾ ਮੋਟਾ ਫਰਕ ਪੈਂਦਾ। ਕਈ ਕਈ ਥੋੜੇ ਜਿਹੇ ਬੇਪਰਵਾਹ ਬੰਦੇ ਹੁੰਦੇ ਆ, ਉਹਨਾਂ ਨੂੰ ਫਰਕ ਨਹੀਂ ਪੈਂਦਾ ਸਾਡੇ ਵਰਗਿਆਂ ਨੂੰ ਤੇ ਨਹੀਂ ਇੰਨਾ ਸਿਹਤ ਨੂੰ ਫਰਕ ਪੈਂਦਾ ਹੈਗਾ, ਕਿਉਂਕਿ ਹੁਣ ਥੋੜਾ ਜ਼ਿਆਦਾ ਟਾਈਮ ਹੋ ਗਿਆ ਕੰਮ ਕਰਦਿਆਂ ਨੂੰ, ਤੇ ਉਹ ਪਰਵਾਹ ਜੀ ਨਹੀਂ ਕਰੀਦੀ ਵੀ ਠੀਕ ਆ, ਲੱਗੇ ਲੱਗੇ ਆ, ਕੋਈ ਚੱਕਰ ਨਹੀਂ।
ਮੈਂ ਥੋੜੀ ਜਿਹੀ ਫਿਕਰਖੋਰੀ ਆ। ਹਾਂ ਹਾਂ,
ਤੇ ਇਹ ਹੁਣ ਜਿੱਦਾਂ ਵੀ ਨਵਾਂ ਨਵਾਂ ਕਰਦੇ ਆ, ਥੋੜੀ ਜਿਹੀ ਟੈਨਸ਼ਨ ਵੀ ਵੱਧ ਹੁੰਦੀ ਆ ਦਿਮਾਗ ਦੇ ਵਿੱਚ ਵੀ ਮੈਂ ਭੱਜ ਭੱਜ ਕੇ ਕੰਮ ਕਰਾਂ। ਤੇ ਕਰਨਾ ਵੀ ਚਾਹੀਦਾ ਕੰਮ ਦੇ ਵਿੱਚ ਕਦੇ ਵੀ ਯਾਨੀ ਕਿ ਬਰਨੀਤਾਪੁਣ ਨਹੀਂ ਦਿਖਾਉਣਾ ਚਾਹੀਦਾ, ਕੰਮ ਕਰੋ ਜਿੰਨਾ ਜੋਗੇ ਹੈਗੇ ਆ।
ਤੇ ਘਰ ਬਾਹਰ ਦੀ ਬੱਚਿਆਂ ਦੀ ਵੀ ਟੈਨਸ਼ਨ ਹੁੰਦੀ ਦਿਮਾਗ ਦੇ ਵਿੱਚ।
ਹਾਂ,
ਮੈਂ ਆ ਕੇ ਘਰੇ ਵੀ ਕੰਮ ਕਾਰ ਕਰਨਾ ਹੁੰਦਾ ਆ, ਸਾਰਾ ਸਿਸਟਮ ਸੈੱਟ ਕਰਨਾ ਹੁੰਦਾ, ਸਵੇਰ ਨੂੰ ਬੱਚਿਆਂ ਨੇ ਸਕੂਲ ਵੀ ਜਾਣਾ, ਉਹਨਾਂ ਦੇ ਖਾਣ ਪੀਣ ਦਾ, ਲੀੜੇ ਕੱਪੜੇ ਦਾ, ਹਰੇਕ ਚੀਜ਼ ਦਾ ਧਿਆਨ ਰੱਖਣਾ ਪੈਂਦਾ।
ਹੂੰ
ਲੇਡੀਜ਼ ਦੀਆਂ ਟੈਨਸ਼ਨ ਥੋੜੀਆਂ, ਟੈਨਸ਼ਨਾਂ ਬੰਦੇ ਦੀਆਂ ਵੀ ਬਹੁਤ ਹੁੰਦੀਆਂ, ਪਰ ਜਨਾਨੀਆਂ ਦੀਆਂ ਟੈਨਸ਼ਨਾਂ ਥੋੜੀਆਂ ਜਿਹੀਆਂ ਜ਼ਿਆਦੀਆਂ ਹੁੰਦੀਆਂ ਆ।
ਘਰ ਜਨਾਨੀਆਂ ਨੂੰ ਮੋਸਟਲੀ ਘਰ ਦਾ ਜ਼ਿਆਦਾ ਹੁੰਦਾ, ਮੈਂ ਘਰ ਦੇ ਵਿੱਚ ਆਹ ਕਰਨ ਵਾਲਾ, ਮੇਰਾ ਘਰ ਦੇ ਵਿੱਚ ਉਹ ਕਰਨ ਵਾਲਾ।
ਹਾਂ,
ਬੰਦੇ ਨੂੰ ਬੰਦੇ ਦੀ ਟੈਨਸ਼ਨ ਥੋੜੀ ਜਿਹੀ ਹੋਰ ਹਿਸਾਬ ਦੀ ਹੁੰਦੀ ਆ।
ਮੇਰਾ ਦਿਮਾਗ ਖਰਾਬ ਹੋ ਜਾਂਦਾ ਖਲਾਰਾ ਦੇਖ ਕੇ,
ਬੰਦੇ ਨੂੰ ਹੁੰਦਾ ਆ ਵੀ ਮੈਂ ਕਮਾ ਕੇ ਲਿਆਉਣਾ ਆ, ਮੈਂ ਇੰਨੇ ਖਰਚੇ ਦੇ ਨਾਲ ਇਸ ਘਰ ਨੂੰ ਕਿੱਦਾਂ ਚਲਾਉਣਾ ਆ, ਮੇਰੇ ਕੋਲ ਇੰਨੇ ਪੈਸੇ ਆ।
ਮੈਂ ਕਮਾ ਕੇ ਲਿਆਉਣਾ, ਮੈਂ ਕਿੱਥੋਂ ਅਰੇਂਜ ਕਰਨਾ, ਕਿਉਂਕਿ ਟੈਨਸ਼ਨਾਂ ਦੋਨਾਂ ਦੀਆਂ ਹੀ ਬਹੁਤ ਜ਼ਿਆਦੀਆਂ ਆ, ਪਰ ਵੱਖਰੇ ਵੱਖਰੇ ਤਰ੍ਹਾਂ ਦੀਆਂ ਆ, ਤੇ ਹਰੇਕ ਨੂੰ ਕੋਈ ਟੈਨਸ਼ਨ ਲੈ ਜਾਂਦਾ ਤੇ ਕੋਈ ਟੈਨਸ਼ਨ ਨਹੀਂ ਰੱਖਦਾ।
ਹਾਂ, ਬਹੁਤ ਹੁੰਦੀਆਂ ਆ। ਹਾਂ, ਬੰਦੇ ਨੂੰ ਇਹ ਥੋੜੀ ਟੈਨਸ਼ਨ ਹੁੰਦੀ ਹੈ ਕਿ ਮੇਰੇ ਕੱਪੜੇ ਧੋਣ ਵਾਲੇ ਆ, ਮੇਰੇ ਭਾਂਡੇ ਪਏ ਆ ਤੇ ਮੈਂ ਉਹ ਕਰਨ ਵਾਲਾ।
ਨਾ ਨਾ ਨਾ,
ਬੰਦੇ ਦੀਆਂ ਹੋਰ ਹਿਸਾਬ ਦੀਆਂ ਹੁੰਦੀਆਂ ਲੋੜਾਂ ਤੇ ਜਨਾਨੀ ਦੀਆਂ ਹੋਰ ਹਿਸਾਬ ਦੀਆਂ ਹੁੰਦੀਆਂ ਆ, ਫਰਕ ਹੁੰਦਾ ਇਹਨਾਂ ਚੀਜ਼ਾਂ ਦੇ ਵਿੱਚ।
ਫਰਕ ਹੁੰਦਾ। ਤੇ
ਕੋਈ ਗੱਲਬਾਤ ਕੰਮ ਦੇ ਨਾਲ ਰਿਲੇਟਡ ਕੋਈ?
ਕੰਮ ਜ਼ਿੰਦਗੀ 'ਚ ਬਹੁਤ ਜ਼ਰੂਰੀ ਆ ਤੇ ਨੀਤ ਨਾਲ ਕਰਨਾ ਚਾਹੀਦਾ।
ਹਾਂ,
ਹੱਕ ਮਤਲਬ ਕਹਿਣ ਦਾ ਭਾਵ ਕਿ ਬੇਈਮਾਨੀ ਨਾ ਕਰੋ ਕੰਮ ਦੇ ਵਿੱਚ।
ਵੈਸੇ ਹਾਂ, ਮੈਂ ਇੱਕ ਸੌਰੀ ਇੱਕ ਨਾ ਚੀਜ਼ ਮੈਂ ਹੁਣ ਮੇਰੇ ਦਿਮਾਗ 'ਚ ਆ ਗਈ, ਮੁੜ ਕੇ ਰਹਿ ਜਾਂਦੀ, ਸਕਿੱਪ ਕਰ ਜਾਂਦੀ ਆ। ਹੁਣ ਬਹੁਤ ਸੌਖਾ ਹੋ ਗਿਆ। ਮੰਨ ਲਓ ਵੀ ਜਦੋਂ ਪਹਿਲਾਂ ਅਸੀਂ ਆਏ ਸੀ ਜਾਂ ਹਨਾ ਹੋਰ ਸਾਡੇ ਤੋਂ ਵੀ ਪਹਿਲਾਂ ਬੰਦੇ ਜਿਹੜੇ ਆਏ ਆ, ਉਦੋਂ ਕੰਮ ਦੇ ਉੱਤੇ ਲੱਗਣਾ, ਚਲੋ ਉਦੋਂ ਕੰਮ ਬਹੁਤ ਹੁੰਦੇ ਸੀਗੇ ਪਹਿਲੀਆਂ ਦੇ ਵਿੱਚ। ਜਦੋਂ ਦੇ ਅਸੀਂ ਆਏ ਉਦੋਂ ਦੇ ਤਾਂ ਕੰਮ ਚੱਲੇ ਹੀ ਨਹੀਂ ਚੱਜ ਨਾਲ। ਜਦੋਂ ਦੇ ਅਸੀਂ ਆਏ ਉਦੋਂ ਦੇ ਕੰਮ ਨਹੀਂ ਚੱਲੇ ਚੱਜ ਦੇ ਨਾਲ।
ਹੂੰ
ਬਹੁਤ ਕਿਸਮਤ ਵਾਲਾ ਬੰਦਾ ਸੀ ਜਿਹਨਾਂ ਨੂੰ ਆਉਂਦਿਆਂ ਨੂੰ ਫੈਕਟਰੀਆਂ ਦੇ ਵਿੱਚ ਕੰਮ ਮਿਲ ਗਿਆ। ਅਸੀਂ ਪੁਬਲੀਚੀਤਾ ਕੀਤਾ ਹੈ ਕਈ ਸਾਲ। ਕਈਆਂ ਨੂੰ ਲੱਗਦਾ ਹੁੰਦਾ ਨਾ ਵੀ ਹਾਂ ਵੀ ਖਣੀ ਉਦਾਂ ਹੀ ਹੋ ਗਿਆ ਪੁਬਲੀਚੀਤਾ, ਜਾਣੀ ਕਿ ਨਿੱਕੇ ਨਿੱਕੇ ਜਿਹੇ ਸਾਈਕਲ ਆ ਇੱਥੇ, ਇਟਲੀ ਵਾਲਿਆਂ ਦਾ ਪਤਾ ਆ। ਤੇ ਉਹ ਕੀਤਾ ਕਈ ਸਾਲ ਤੀਹ ਰੁਪਈਏ ਦਿਹਾੜੀ ਦੇ ਉੱਤੇ, ਤੀਹ ਯੂਰੋ ਦਿਹਾੜੀ ਹੁੰਦੀ ਸੀ। ਤੇ ਅੱਜ ਮੈਂ ਜਦੋਂ ਹੁਣ ਗਰੁੱਪ ਦੇ ਵਿੱਚ ਮੁੰਡਿਆਂ ਨੂੰ ਦੇਖਦਾ, ਉਹ ਕਹਿੰਦੇ ਭਾਈ ਸਾਡਾ ਅੱਠ ਸੌ ਬਣਦਾ, ਸਾਡਾ ਹਜ਼ਾਰ ਬਣਦਾ, ਪੈਸੇ ਥੋੜ੍ਹੇ ਆ। ਮੈਂ ਸੋਚਦਾ ਹੁੰਦਾ ਯਾਰ ਸਾਡਾ ਛੇ ਸੌ ਬਣਦਾ ਹੁੰਦਾ ਸੀ, ਕਿਸੇ ਕਿਸੇ ਮਹੀਨੇ ਚਾਰ ਪੰਜ ਸੌ ਹੀ ਰਹਿ ਜਾਣਾ, ਦਿਹਾੜੀਆਂ ਘੱਟ ਲੱਗਣੀਆਂ।
ਛੇ ਸੌ ਰੁਪਈਏ ਤੇ ਕੰਮ ਕੀਤਾ
ਤੇ ਚਲੋ ਵਧੀਆ ਆ, ਪੈਸੇ ਜ਼ਿਆਦਾ ਬਣਨੇ ਚਾਹੀਦੇ ਆ। ਜਿਹੜਾ ਵੀ ਆਇਆ ਭੈਣ ਭਰਾ ਇੱਥੇ ਵਧੀਆ ਕਮਾਈ ਕਰਨੀ ਚਾਹੀਦੀ ਆ। ਤੇ ਪਰ ਸਮਾਂ ਲੱਗਦਾ ਹੁੰਦਾ ਹਰੇਕ ਚੀਜ਼ ਨੂੰ, ਥੋੜ੍ਹਾ ਸਮਾਂ ਲੱਗ ਕੇ ਹੀ ਤੁਸੀਂ ਅੱਗੇ ਆਉਂਦੇ ਹੁੰਦੇ ਆ। ਤੇ ਜੇ ਤੁਸੀਂ ਅੱਜ ਥੋੜ੍ਹੇ ਕਮਾ ਰਹੇ ਆ, ਕੋਈ ਗੱਲ ਨਹੀਂ, ਪੇਪਰ ਤੁਹਾਡੇ ਬਣ ਗਿਆ, ਤੁਸੀਂ ਸੈੱਟ ਹੋ ਗਏ, ਹੌਲੀ ਹੌਲੀ ਤੁਸੀਂ ਵੱਧ ਵੀ ਕਮਾਉਣ ਲੱਗ ਜਾਣਾ। ਤੇ ਚਲੋ ਫਿਰ ਸਹੀ ਆ ਜੀ, ਸਾਡੀਆਂ ਗੱਲਾਂ ਬਾਤਾਂ ਹੋ ਗਈਆਂ, ਅਸੀਂ ਭਾਸ਼ਣ ਦੇ ਲਿਆ ਤੇ <laughs> ਕੰਮ ਦਾ ਵੀ ਟਾਈਮ ਹੋ ਗਿਆ, ਤੇ ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ 'ਚ।
ਤੇ ਕੰਮ ਦਾ ਟਾਈਮ ਵੀ ਹੋ ਗਿਆ। ਨੈਕਸਟ ਵੀਡੀਓ।